ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ। ਤੇ ਡਰਾਈਵਰ ਦੀ ਮੌਤ ਤੋਂ ਬਾਅਦ ਹੁਣ ਯੂਨੀਅਨ ਦੇ ਵੱਲੋਂ ਧਰਨਾ ਦਿੱਤਾ ਜਾ ਰਿਹਾ ਹੈ। ਦਰਅਸਲ ਫੂਸ ਮੰਡੀ ਤੇਲ ਡਿਪੂ ਦੇ ਸਾਹਮਣੇ ਤੇਲ ਟੈਂਕਰ ਡਰਾਈਵਰ ਯੂਨੀਅਨ ਦੇ ਵੱਲੋਂ ਰੋਸ ਮੁਜ਼ਾਹਰਾ ਕੀਤਾ ਗਿਆ ਹੈ ਤੇ ਨਾਅਰੇਬਾਜ਼ੀ ਕੀਤੀ ਗਈ ਹੈ। ਆਗੂਆਂ ਦਾ ਕਹਿਣਾ ਹੈ ਕਿ 20 ਤਰੀਕ ਨੂੰ ਆਈਟੀਆਈ ਚੌਂਕ ਦੇ ਨਜ਼ਦੀਕ ਇੱਕ ਡਰਾਈਵਰ ਤੇਲ ਟੈਂਕਰ ਲੈ ਕੇ ਜਾ ਰਿਹਾ ਸੀ ਕਿ ਉਸ ਦੀ ਕਾਰ ਦੇ ਨਾਲ ਮਾਮੂਲੀ ਜਿਹੀ ਟੱਕਰ ਹੋ ਜਾਂਦੀ ਹੈ, ਜਿਸ ਤੋਂ ਬਾਅਦ ਕਾਰ ਚਾਲਕਾਂ ਨੇ ਡਰਾਈਵਰ ਦੀ ਕੁੱਟਮਾਰ ਕੀਤੀ ਹੈ ਤੇ ਉਸ ਨੂੰ ਉੱਥੇ ਹੀ ਸੁੱਟ ਕੇ ਚਲੇ ਗਏ ਨੇ। ਕਰੀਬ 2 ਘੰਟੇ ਤੱਕ ਉਹ ਸ਼ਖਸ ਫੁੱਟਪਾਥ ਤੇ ਪਿਆ ਰਿਹਾ ਹੈ, ਪਰ ਕਿਸੇ ਨੇ ਉਸ ਨੂੰ ਨਹੀਂ ਚੁੱਕਿਆ। ਹੈਰਾਨੀ ਦੀ ਗੱਲ ਹੈ ਕਿ ਉੱਥੇ ਆਲੇ ਦੁਆਲੇ ਪੁਲਿਸ ਮੁਲਾਜ਼ਮ ਵੀ ਮੌਜੂਦ ਸਨ, ਜੋ ਕਿ ਟ੍ਰੈਫਿਕ ਨੂੰ ਠੀਕ ਕਰਨ ਦੇ ਵਿੱਚ ਲੱਗੇ ਰਹੇ, ਪਰ ਕਿਸੇ ਨੇ ਡਰਾਈਵਰ ਦੀ ਪੁੱਛ ਪੜਤਾਲ ਨਹੀਂ ਕੀਤੀ। ਤੇ 2 ਘੰਟਿਆਂ ਦੇ ਬਾਅਦ ਜਦ ਯੂਨੀਅਨ ਨੂੰ ਜਾਣਕਾਰੀ ਮਿਲਦੀ ਹੈ ਤਾਂ ਉਹਨਾਂ ਸਿਵਲ ਹਸਪਤਾਲ ਡਰਾਈਵਰ ਨੂੰ ਲਿਜਾਇਆ, ਜਿੱਥੇ ਉਸ ਦੀ ਮੌਤ ਹੋ ਗਈ ਸੀ। ਯੂਨੀਅਨ ਆਗੂਆਂ ਦਾ ਕਹਿਣਾ ਹੈ ਕਿ ਜਿੰਨੀ ਦੇਰ ਮੌਤ ਦਾ ਇਨਸਾਫ ਨਹੀਂ ਮਿਲਣਾ, ਧਰਨਾ ਜਾਰੀ ਰਹੇਗਾ। ਉਹਨਾਂ ਕਿਹਾ ਕਿ ਕੁੱਟਮਾਰ ਕਰਨ ਵਾਲੇ ਵਿਅਕਤੀਆਂ ਦੇ ਖਿਲਾਫ ਕਤਲ ਦਾ ਮਾਮਲਾ ਦਰਜ ਹੋਣਾ ਚਾਹੀਦਾ ਹੈ ਤੇ ਨਾਲ ਹੀ ਇਹ ਵੀ ਕਿਹਾ ਗਿਆ ਕਿ ਉਪਰੋਕਤ ਡਰਾਈਵਰ ਦੀ ਮ੍ਰਿਤਕ ਦੇਹ ਦਾ ਤਦ ਤੱਕ ਅੰਤਮ ਸੰਸਕਾਰ ਨਹੀਂ ਕੀਤਾ ਜਾਵੇਗਾ ਜਿੰਨੀ ਦੇਰ ਇਨਸਾਫ ਨਹੀਂ ਮਿਲਦਾ। ਤਾਂ ਉਹਨਾਂ ਦਾ ਕਹਿਣਾ ਹੈ ਕਿ ਉਨੀ ਦੇਰ ਤੇਲ ਦੀਆਂ ਗੱਡੀਆਂ ਵੀ ਨਹੀਂ ਭਰੀਆਂ ਜਾਣਗੀਆਂ। ਤੇ ਉਧਰ ਹੀ ਡੀਐਸਪੀ ਸਿਟੀ 2 ਕੁਲਦੀਪ ਸਿੰਘ ਬਰਾੜ ਦੇ ਵੱਲੋਂ ਜਾਣਕਾਰੀ ਦਿੰਦਿਆਂ ਦੱਸਿਆ ਗਿਆ ਕਿ ਡਰਾਈਵਰ ਦਾ ਕਾਰ ਵਾਲਿਆਂ ਦੇ ਨਾਲ ਮਾਮੂਲੀ ਜਿਹਾ ਐਕਸੀਡੈਂਟ ਹੋਇਆ ਸੀ, ਜਿਸ ਤੋਂ ਬਾਅਦ ਡਰਾਈਵਰ ਬੇਹੋਸ਼ ਹੋ ਜਾਂਦਾ ਹੈ ਤੇ ਉਸ ਦੀ ਮੌਤ ਹੋ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਇਹ ਮੌਤ ਕੁਦਰਤੀ ਹੋਈ ਹੈ। ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ 174 ਦਾ ਮਾਮਲਾ ਦਰਜ ਕੀਤਾ ਗਿਆ ਹੈ ਤੇ ਅਗਲੀ ਪੜਤਾਲ ਕੀਤੀ ਜਾ ਰਹੀ ਹੈ ਤੇ ਬਣਦੀ ਕਾਰਵਾਈ ਕੀਤੀ ਜਾਵੇਗੀ।
ਵੀਰ ਜੀ, ਕੀ ਨਾਮ ਹੈ ਜੀ?
ਨਛੱਤਰ ਸਿੰਘ।
ਕੀ ਕਹਿਣਾ ਚਾਹੋਗੇ ਜਿਹੜਾ ਅੱਜ ਪ੍ਰਦਰਸ਼ਨ ਕੀਤਾ ਜਾ ਰਿਹਾ, ਕਿਉਂ ਕੀਤਾ ਜਾ ਰਿਹਾ, ਕੀ ਕਾਰਨ?
ਇਹ ਪਰਸੋਂ 20 ਤਰੀਕ ਨੂੰ ਤਕਰੀਬਨ 6 ਵਜੇ ਗੱਡੀ ਮਲੋਟ ਤੋਂ ਆਈ ਹੈ ਜੀ ਚੱਲ ਕੇ। ਇਕੱਲਾ ਬੰਦਾ ਸੀਗਾ ਉਹ। ਪੁਲਾਂ ਤੇ ਆ ਕੇ ਵੇਰਕਾ ਦੇ ਸਾਹਮਣੇ ਅੱਗੋਂ ਕਾਰ ਵਾਲਾ ਓਵਰਟੇਕ ਕਰਦਾ ਸੀ ਕਾਰ ਨੂੰ। ਉਹ ਤੋਂ ਅੱਗੇ ਕਾਰ ਆਪਦੀ ਲਾਈਨ 'ਚ ਗਈ ਨਹੀਂ ਤੇ ਉਦੋਂ ਨੂੰ ਗੱਡੀ ਆ ਗਈ ਤੇ ਗੱਡੀ ਬੰਪਰ ਦੇ ਨਾਲ ਲੱਗੀ। ਉਹ ਕਾਰ 'ਚ ਤਿੰਨ ਜਣੇ ਸੀ। ਉਹਨਾਂ ਨੇ ਉਤਰਦਿਆਂ ਸਾਰ ਹੀ ਇਹਦਾ ਗਲਮਾ ਫੜ ਲਿਆ, ਖਿੱਚਣ ਲੱਗ ਗਏ, ਕੁੱਟਣ ਮਾਰਨ ਲੱਗ ਗਏ। ਜਦੋਂ ਖਿੱਚਿਆ, ਇੱਥੋਂ ਫੜ ਕੇ ਇਹਦੇ ਕੱਪੜੇ ਪਾਟੇ ਹੋਏ ਸੀਗੇ, ਅਸੀਂ ਜਦੋਂ ਕੱਲ੍ਹ ਮੌਕੇ ਤੇ ਦੇਖਿਆ, ਤੇ ਉਹਨੂੰ ਥੱਲੇ ਸਿੱਟ ਲਿਆ। ਥੱਲੇ ਡਿੱਗਦੇ ਉਹਦੇ ਸਿਰ 'ਚ ਸੱਟ ਵੱਜੀ ਹੈ, ਸਿਰ 'ਚ ਸੱਟ ਲੱਗ ਗਈ ਡਿੱਗਦੇ ਤੇ ਜਾਂ ਕੀ ਹੋਇਆ, ਉਹਨੂੰ ਉੱਥੇ ਕਿਸੇ ਨੇ ਚੱਕਿਆ ਨਹੀਂ। ਜੋ ਟੱਪ ਗਏ ਸਾਰੇ, ਪੁਲਿਸ ਵਾਲਿਆਂ ਨੇ ਟ੍ਰੈਫਿਕ ਕਲੀਅਰ ਕਰਾਉਣ ਵਾਸਤੇ ਗੱਡੀ ਨੂੰ ਥੱਲੇ ਲਾਤਾ, ਸਾਈਡ ਤੇ ਕਰਤਾ, ਉਹਨੂੰ ਚੱਕ ਕੇ ਉੱਥੇ ਪੁਲ ਤੇ ਹੀ ਫੁੱਟਪਾਥ ਤੇ ਨਾਲ ਪਾਤਾ। 1.5 ਤੋਂ 2 ਘੰਟੇ ਉੱਥੇ ਬੰਦਾ ਪਿਆ ਰਿਹਾ ਸਾਡਾ। ਫਿਰ ਫੋਨ ਕਰਿਆ, ਕਿਸੇ ਨੂੰ ਪਤਾ ਲੱਗਿਆ ਵੀ ਗਾਂਹ ਦੀ ਗਾਂਹ ਉਹ ਸੁਰਤ ਸੀ, ਉਹਨੇ ਦੱਸਿਆ ਵੀ ਇਹ ਨੰਬਰ ਵੀ ਦੱਸਿਆ, ਫੌਜੀ ਨੂੰ ਫੋਨ ਕਰਿਆ, ਫੌਜੀ ਇੱਥੋਂ ਗਿਆ ਇਕਬਾਲ ਸਿੰਘ, ਭੁੱਚੋ ਸੀਗਾ, ਭੁੱਚੋ ਤੋਂ ਵਾਪਸ ਆ ਕੇ ਉਹਨੇ ਬਠਿੰਡੇ ਆ ਕੇ 1.5 ਘੰਟੇ ਬਾਅਦ ਉਹਨੂੰ ਚੱਕਿਆ। ਚੱਕ ਕੇ ਉੱਥੋਂ ਤੇ ਹਸਪਤਾਲ ਲੈ ਕੇ ਗਿਆ, ਉਦੋਂ ਤੱਕ ਉਹ ਜਿਉਂਦਾ ਸੀ। ਉੱਥੇ ਹਸਪਤਾਲ ਉਤਰਨ ਵੇਲੇ ਵੀ ਆਟੋ ਤੇ ਉਹਨੇ ਇਹ ਕਿਹਾ ਵੀ ਮੇਰੀ ਚੱਪਲ ਵਿੱਚ ਰਹਿ ਗਈ।
ਬਾਅਦ 'ਚ ਜੇ ਉਹਨੂੰ ਉੱਥੇ ਮੌਕੇ ਤੇ ਸੰਭਾਲਿਆ ਜਾਂਦਾ ਜਾਂ ਜਿਵੇਂ ਕੁੱਟਮਾਰ ਕਰਕੇ ਸਿੱਟ ਗਏ ਸੀ, ਉਹ ਆਪ ਭੱਜ ਕੇ ਲੈ ਕੇ ਕਾਰ ਉੱਠ ਗਏ ਸੀ। ਉੱਥੇ ਜੇ ਉਹ ਦਾਖਲ ਕਰਾ ਦਿੰਦੇ ਜਾਂ ਚੱਕਿਆ ਜਾਂਦਾ ਤਾਂ ਬੰਦਾ ਸਾਡਾ ਬਚਦਾ ਸੀ।
ਹੁਣ ਕੀ ਮੰਗ
ਹੁਣ ਅਸੀਂ ਮੰਗ ਕਰਦੇ ਹਾਂ ਜੀ ਉਹਨਾਂ ਤੇ, ਕਾਰ ਵਾਲਿਆਂ ਤੇ, ਉਹ ਛੈਣੇ ਵਾਲੇ ਪਿੰਡ ਦੇ ਆ, ਬੰਦਾ ਵੀ ਉਹਨਾਂ ਨੇ ਹੋਰ ਪੇਸ਼ ਕੀਤਾ। ਕੱਲ ਚਲਾਉਣ ਵੇਲੇ ਉਸ ਟਾਈਮ ਉਹਨੇ ਮਾਲਕ ਨੂੰ ਨੰਬਰ ਵੇਖ ਕੇ ਫੋਨ ਕੀਤਾ ਵੀ ਤੁਹਾਡੀ ਗੱਡੀ ਲੱਗ ਗਈ ਸਾਡੀ ਕਾਰ 'ਚ। ਉਹ ਬੰਦਾ ਹੋਰ ਸੀ, ਕੱਲ ਹੋਰ ਪੇਸ਼ ਕੀਤਾ। ਹੁਣ ਅਸੀਂ ਤਾਂ ਇਹੀ ਮੰਗ ਕਰਦੇ ਹਾਂ ਵੀ ਉਹ ਬੰਦਿਆਂ ਤੇ ਕਾਰਵਾਈ ਹੋਵੇ। ਗਰੀਬ ਬੰਦਾ ਸੀ, ਇਹਦੇ ਦੋ ਬੱਚੇ ਆ, ਘਰੇ ਬੈਠੇ ਆ, ਮੁੰਡਾ ਵੀ ਇਹਦਾ ਹੈ ਨਹੀਂ ਕੰਮ ਕਰਨ ਵਾਲਾ, ਵੀ ਇਹਦੇ ਤੇ ਕਾਰਵਾਈ ਹੋਵੇ ਜੋ ਵੀ ਹੈ। ਇਹਨੂੰ ਵਾਸਤੇ 307 ਦਾ ਪਰਚਾ
ਕਰਾਇਆ ਜਾਵੇਗਾ ਕਿ ਨਹੀਂ ਹਜੇ?
ਨਹੀਂ ਜੀ, ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ ਨਹੀਂ। ਸਾਡੇ ਤਿੰਨਾਂ ਡਿਪੂਆਂ ਦਾ ਕੰਮ ਬੰਦ ਹੈ। ਜਿੰਨਾ ਚਿਰ ਕੋਈ ਕਾਰਵਾਈ ਨਹੀਂ ਹੁੰਦੀ ਅਮਲ 'ਚ ਲਿਆਂਦੇ, ਓਨਾ ਚਿਰ ਕੋਈ।
ਇੱਕ ਕੀ ਕਾਰਨ ਮੰਨਦੇ ਹੋ ਵੀ ਜਿਹੜੇ ਆਪਣੇ ਸਮਾਜ ਦੇ ਲੋਕ ਆ, ਜਦੋਂ ਐਕਸੀਡੈਂਟ ਹੁੰਦਾ ਉਹ ਫਟਾਫਟ ਕੁੱਟਣ ਦੀ ਪੈ ਜਾਂਦੇ, ਜਦੋਂ ਕਿ ਕਾਨੂੰਨੀ ਕਾਰਵਾਈ ਕਰਾਉਣੀ?
ਹਾਂਜੀ, ਬਿਲਕੁਲ ਇਹੀ ਅਨਪੜ੍ਹਤਾ ਹੈ ਜੀ, ਇਹੀ ਅਨਪੜ੍ਹਤਾ ਇਹਨਾਂ ਦੀ ਵੀ ਭੱਜ ਕੇ ਗੱਡੀ ਨੂੰ ਪੈਣਾ, ਚਾਹੇ ਕਸੂਰ ਆਪਦਾ ਹੀ ਹੋਵੇ, ਦੇਖਣਾ ਨਹੀਂ ਵੀ ਬਸ। ਬਾਕੀ ਹਰੇਕ ਵੇਲੇ ਵੱਡੀ ਗੱਡੀ ਦਾ ਕਸੂਰ, ਕੁਛ ਹੀ ਹੋਇਆ ਹੋਵੇ ਕਸੂਰ ਵੱਡੀ ਗੱਡੀ ਦਾ।
ਇੱਕ ਕੇਂਦਰ ਸਰਕਾਰ ਵੱਲੋਂ ਕਾਨੂੰਨ ਬਣਾਇਆ ਗਿਆ ਵੀ ਜੇ ਗੱਡੀ ਲੱਗ ਜਾਂਦੀ ਹੈ, ਛੱਡ ਕੇ ਭੱਜ ਜਾਂਦਾ, ਡਰਾਈਵਰ ਤੇ ਪਰਚਾ ਹੋਊਗਾ, ਤੇ ਜੇ ਕੁੱਟਮਾਰ ਹੋ ਗਈ ਤੇ ਕਿਉਂ ਨਹੀਂ ਆਇਆ?
ਹਾਂ, ਉਹਨਾਂ ਤੇ ਕੋਈ ਪਰਚਾ ਨਹੀਂ। ਜਿਹੜਾ ਕੁੱਟਮਾਰ ਕਰਕੇ ਮਾਰ ਦੇਣਾ ਡਰਾਈਵਰ ਨੂੰ, ਕਈ ਥਾਂ ਤੇ ਮਚਾਏ ਵੀ ਆ ਡਰਾਈਵਰ, ਅੱਗ ਵੀ ਲਾਈ ਹੈ, ਉਹਨਾਂ ਤੇ ਕੋਈ ਕਾਰਵਾਈ ਨਹੀਂ। ਹਾਂ, ਡਰਾਈਵਰ ਤੇ ਕਾਰਵਾਈ ਜ਼ਰੂਰ।
ਕਿੰਨੀ ਦੇਰ ਪ੍ਰਦਰਸ਼ਨ ਚੱਲੇਗਾ ਤੁਹਾਡਾ?
ਜਿੰਨਾ ਚਿਰ ਕਾਰਵਾਈ ਨਹੀਂ ਹੁੰਦੀ ਓਨਾ ਚਿਰ।
ਬਿੱਟੂ ਪ੍ਰਧਾਨ, ਟੈਂਕਰ ਯੂਨੀਅਨ ਬਠਿੰਡਾ ਜੀ।
ਕੀ ਗੱਲਬਾਤ ਹੋਈ ਅੱਜ ਧਰਨਾ ਦਿੱਤਾ?
ਅੱਜ ਜੀ ਧਰਨਾ ਇਸ ਵਿਸ਼ੇ ਤੇ ਦਿੱਤਾ ਵੀ ਅੱਜ 3 ਦਿਨ ਹੋ ਗਏ ਆ ਸਾਡੇ ਇੱਕ ਡਰਾਈਵਰ ਵੀਰ ਨੂੰ ਇੱਕ ਕਾਰ ਦੇ ਨਾਲ ਥੋੜੀ ਜਿਹੀ ਗੱਡੀ ਟੱਚ ਹੋਣ ਤੇ ਉਹਨੂੰ ਕੁੱਟਿਆ, ਕੁੱਟ ਕੇ ਮਾਰ ਦਿੱਤਾ ਗਿਆ ਜੀ। ਜੋ ਵਰਤਮਾਨ ਚੌਂਕੀ ਹੈ ਬਾਦਲ ਰੋਡ ਤੇ, ਉਹਦੇ ਅੰਦਰ FIR ਦਰਜ ਹੈ ਜੀ। ਤੇ ਸਾਡੀ ਮੰਗ ਇਹੀ ਹੈ ਵੀ ਹਜੇ ਅਸੀਂ ਉਹਦਾ ਸੰਸਕਾਰ ਨਹੀਂ ਕੀਤਾ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਕਿਉਂਕਿ ਉਸ ਡਰਾਈਵਰ ਨੂੰ ਇੰਨੀ ਭੈੜੀ ਕੁੱਟ ਮਾਰ ਕੇ ਉਹਨੂੰ ਮਾਰਿਆ ਗਿਆ, ਮੌਤ ਦੇ ਘਾਟ ਉਤਾਰਿਆ ਗਿਆ। ਤਾਂ ਕਰਕੇ ਸਾਡੇ ਜਿੰਨੇ ਵੀ HPCL company ਦੇ ਡਰਾਈਵਰ ਜੱਸੀ ਅੱਡਾ ਬਠਿੰਡਾ ਔਰ ਇੰਡੀਅਨ ਆਇਲ ਕੰਪਨੀ ਤੇ ਹੋਰ ਰਿਫਾਈਨਰੀ ਵਗੈਰਾ ਵੀ ਤੇ ਜਿੰਨਿਆਂ ਨੇ ਵੀ ਅੱਜ ਰੋਸ ਦੇ ਵਿੱਚ ਇਹ ਡਿਪੂ ਬੰਦ ਕੀਤੇ ਹੋਏ ਆ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਪ੍ਰਸ਼ਾਸਨ ਵੱਲੋਂ ਮਿਲਦਾ, ਉਸ ਪਾਰਟੀ ਦੇ ਉੱਤੇ ਪਰਚਾ ਨਹੀਂ ਦਰਜ ਕੀਤਾ ਜਾਂਦਾ, ਤਾਂ ਸਾਡੇ ਡਿਪੂ ਇਸੇ ਤਰ੍ਹਾਂ ਹੀ ਬੰਦ ਰਹਿਣਗੇ। ਸਾਡੀ ਪ੍ਰਸ਼ਾਸਨ ਤੋਂ ਇਹੀ ਮੰਗ ਹੈ ਵੀ ਜਲਦੀ ਤੋਂ ਜਲਦੀ ਉਹਨਾਂ ਦੇ ਉੱਤੇ ਪਰਚਾ ਕੀਤਾ ਜਾਵੇ, ਸਾਨੂੰ ਇਨਸਾਫ ਮਿਲੇ ਸਾਰੇ ਡਿਪੂਆਂ ਦੇ ਡਰਾਈਵਰਾਂ ਨੂੰ ਕੀ ਪੂਰੇ ਆਲ ਪੰਜਾਬ ਦੇ ਡਰਾਈਵਰਾਂ ਨੂੰ।
ਜਿਹੜੇ ਮ੍ਰਿਤਕ ਦੇ ਵਾਰਸ ਹੈਗੇ, ਉਹਨਾਂ ਦੀ ਕੀ ਰਾਏ ਹੈ?
ਉਹ ਹਾਂ ਰੇਸ਼ਮ ਸਿੰਘ ਆ ਜੀ, ਉਹ ਸਾਰੇ ਨਾਲ ਹੀ ਨੇ ਸਾਡੇ, ਕਿਉਂਕਿ ਬੰਦਾ 25-30 ਸਾਲਾਂ ਤੋਂ ਸਾਡੇ ਇੰਡੀਅਨ ਆਇਲ ਕੰਪਨੀ 'ਚ ਕੰਮ ਕਰ ਰਿਹਾ ਸੀ ਔਰ ਉਹਨਾਂ ਵੱਲੋਂ ਹੀ ਇਹ ਸਾਰੀ ਮੰਗ ਆ ਜਿਹੜੀ ਪ੍ਰਦਰਸ਼ਨ ਅਸੀਂ ਸਾਰੇ ਕਰ ਰਹੇ ਹਾਂ ਵੀ ਇਨਸਾਫ ਦੀ ਮੰਗ ਮੰਗ ਰਹੇ ਹਾਂ ਜੀ।
ਨਹੀਂ, ਪਰਚਾ ਦਰਜ ਹੋ ਗਿਆ ਕਿ ਹੋਇਆ ਨਹੀਂ?
ਪਰਚਾ ਜੀ ਇੱਕ ਟੈਂਪਰੇਰੀ ਹੋਇਆ ਜੀ, ਵੈਸੇ ਚਾਰ ਅੱਖਰ ਲਿਖ ਕੇ ਸਾਨੂੰ ਵਿਸ਼ਵਾਸ ਦਵਾਤਾ ਵੀ ਬਾਕੀ ਦੀ ਰਿਪੋਰਟ ਜਦੋਂ ਆਊਗੀ ਪੋਸਟਮਾਰਟਮ ਦੀ, ਉਸ ਤੋਂ ਬਾਅਦ ਕਾਰਵਾਈ ਕੀਤੀ ਜਾਊਗੀ। ਪਰ ਉਹਦੇ ਵਿੱਚ ਸੁਣਨ ਦੇ ਵਿੱਚ ਗੱਲ ਆਈ ਆ, ਪੁਲਿਸ ਪ੍ਰਸ਼ਾਸਨ ਖੁਦ ਹੀ ਸਾਨੂੰ ਕਹੀ ਜਾਂਦਾ ਯਾਰ ਉਹ ਤਾਂ ਅਟੈਕ ਨਾਲ ਮਰਿਆ। ਜਦੋਂ ਕੋਈ ਰਿਪੋਰਟ ਹੀ ਨਹੀਂ ਆਈ ਫਿਰ ਅਟੈਕ ਨਾਲ ਕਿਵੇਂ ਮਰ ਸਕਦਾ?
ਜੇ ਅਗਰ ਅਸੀਂ ਗੱਲ ਕੀਤੀ ਤਾਂ ਕਹਿੰਦੇ ਵੀ ਪਰਚਾ ਦਰਜ ਹੋਊਗਾ ਰਿਪੋਰਟ ਆਈ ਤੋਂ, ਕਿਉਂਕਿ ਪਰਚਾ ਦਾ ਦਰਜ ਰਿਪੋਰਟ ਆ ਜਿਹੜੀ ਹੋ ਸਕਦਾ 15 ਦਿਨ ਨਾ ਆਵੇ, ਮਹੀਨਾ ਨਾ ਆਵੇ, ਪਰ ਸਾਡੇ ਤਾਂ ਬੰਦੇ ਦੀ ਡੈੱਡ ਬੋਡੀ ਅੱਜ ਪਈ ਆ ਨਾ ਜੀ।
ਘਟਨਾ ਕੀ ਹੋਈ ਸੀ?
ਘਟਨਾ ਜੀ ਬਸ ਉਹ ਨਸ਼ੇੜੀਆਂ ਨੇ ਕੁੱਟ ਮਾਰ ਕੇ ਮਾਰਤਾ ਜੀ ਕਾਰ ਵਾਲਿਆਂ ਨੇ। ਜਦੋਂ ਕਾਰ ਮਾੜੀ ਜੀ ਨਾਲ ਲੱਗੀ ਗੁੱਸੇ ਦੇ ਵਿੱਚ ਆ ਕੇ, ਦੇਖੋ ਅੱਜ ਵਰਤਮਾਨ ਚੌਂਕੀ ਦੇ ਵਿੱਚ ਉਹ HR number ਕਾਰ ਵੀ ਖੜੀ ਹੈ ਜਿਨ੍ਹਾਂ ਬੰਦਿਆਂ ਨੇ ਮਾਰਿਆ, ਤੇ ਦੋਸ਼ੀ ਜਿਹੜੇ ਬਾਹਰ ਫਿਰਦੇ ਆ ਜੀ ਘੁੰਮਦੇ, ਉਹਨਾਂ ਉੱਤੇ ਕੋਈ ਵੀ ਕਾਰਵਾਈ ਨਹੀਂ ਕੀਤੀ। ਅਸੀਂ ਇਹੀ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇੰਡੀਅਨ ਆਇਲ ਕੰਪਨੀ ਦੇ ਡਰਾਈਵਰ ਔਰ ਸਾਰੀਆਂ ਕੰਪਨੀਆਂ ਦੇ ਵੀ ਉਹਨਾਂ ਦੇ ਉੱਤੇ ਬਣਦੀ ਕਾਰਵਾਈ ਜਿਹੜੀ ਠੋਕ ਕੇ ਕੀਤੀ ਜਾਵੇ।
ਪੋਸਟਮਾਰਟਮ ਕਰਾਓਗੇ?
ਅਸੀਂ ਪੋਸਟਮਾਰਟਮ ਇੱਕ ਵਾਰੀ ਹੋ ਚੁੱਕਿਆ, ਪਰ ਸਾਡੇ ਸਾਥੀਆਂ ਦੀ ਮੰਗ ਇਹ ਹੈ ਵੀ ਉਹ ਦੁਬਾਰਾ ਪੋਸਟਮਾਰਟਮ ਕੀਤਾ ਜਾਵੇ, ਫਿਰ ਸਾਨੂੰ ਵਿਸ਼ਵਾਸ ਹੈ।
ਅੰਤਮ ਸੰਸਕਾਰ ਨਹੀਂ ਕੀਤਾ ਜਾਊਗਾ?
ਅਸੀਂ ਨਹੀਂ ਓਨਾ ਚਿਰ ਅੰਤਮ ਸੰਸਕਾਰ ਨਹੀਂ ਕਰਾਂਗੇ ਜਿੰਨਾ ਚਿਰ ਸਾਡਾ ਇਹ ਜਿਹੜਾ ਹੱਕ ਆ ਸਾਨੂੰ ਨਹੀਂ ਮਿਲਦਾ, ਕਿਉਂਕਿ ਦੋਸ਼ੀਆਂ ਦਾ ਸਾਹਮਣੇ ਪਤਾ ਹੀ ਆ ਵੀ ਆਹ ਕਾਰ ਜਿਨ੍ਹਾਂ ਦੀ ਖੜੀ ਆ ਔਰ ਕਾਰ ਵੱਜੀ ਦੇ ਵਿੱਚ ਉਵੇਂ ਉਹਦੇ ਡੈਂਟ ਪਏ ਹੋਏ ਆ, ਫਿਰ ਵੀ ਪੁਲਿਸ ਉਹਨਾਂ ਤੇ ਕਾਰਵਾਈ ਨਹੀਂ ਕਰ ਰਹੀ, ਇਹ ਪਤਾ ਨਹੀਂ ਕੀ ਗੱਲ ਆ।
ਜਿਹੜੇ ਡਰਾਈਵਰ ਦੀ ਡੈਥ ਹੋਈ ਆ, ਉਸ ਟਾਈਮ ਗੱਡੀ ਚਲਾ ਚਲਾ ਕੇ ਜਾ ਰਿਹਾ ਸੀ ਕਿ ਕਿੱਥੇ ਜਾ ਰਿਹਾ ਸੀ?
ਗੱਡੀ ਜੀ ਉੱਥੋਂ ਜਦੋਂ ਆਪਾਂ ITI ਚੌਂਕ ਦੇ ਵਿੱਚ ਆਉਣੇ, ਕੋਈ ਉੱਥੇ 100 ਦੀ ਸਪੀਡ ਤੇ ਤਾਂ ਗੱਡੀਆਂ ਚੱਲਦੀਆਂ ਨਹੀਂ, ਕਿਉਂਕਿ ਚੌਂਕ ਆ ਉੱਥੇ, ਬਿਲਕੁਲ ਸਲੋ ਦੀ ਸਪੀਡ ਤੇ ਗੱਡੀ ਚੱਲ ਰਹੀ ਸੀ ਤੇ ਜਦੋਂ ਉਹ ਕਾਰ ਨਾਲ ਲੱਗ ਗਈ ਆ, ਡਰਾਈਵਰ ਘਬਰਾਈ ਜਾਂਦਾ ਵੀ ਕਾਰ ਲੱਗ ਗਈ ਨਾਲ, ਉੱਥੇ ਥੋੜਾ ਜਿਹਾ ਰਸ਼ ਹੋ ਗਿਆ। ਰਸ਼ ਹੋਣ ਤੋਂ ਬਾਅਦ ਉਹ ਕਾਰ ਵਾਲੇ ਬਾਹਰ ਨਿਕਲੇ ਆ, ਇਹਨੂੰ ਗਲੋਂ ਫੜਿਆ ਤੇ ਕੁੱਟ ਮਾਰ ਕੇ ਜੀ ਬੰਦਾ ਮਾਰਤਾ ਜੀ ਸਾਡਾ।
ਜਿਹੜਾ ਇਹ ਤੁਹਾਡਾ ਧਰਨਾ ਉਹ ਕਿੰਨੀ ਦੇਰ ਚੱਲੂਗਾ?
ਧਰਨਾ ਤਾਂ ਜੀ ਸਾਡਾ ਇਹ ਨਹੀਂ ਪਤਾ ਵੀ ਮਹੀਨਾ ਹੀ ਚੱਲ ਜੇ, ਕਿਉਂਕਿ ਜਿੰਨਾ ਚਿਰ ਸਾਨੂੰ ਇਨਸਾਫ ਨਹੀਂ।
ਮੌਕੇ ਤੇ ਪੁਲਿਸ ਵੀ ਮੌਜੂਦ ਸੀ, ਉਹਨਾਂ ਨੇ ਕੋਈ ਕਾਰਵਾਈ ਕਰੀ ਉਸ ਸਮੇਂ?
ਉਸ ਸਮੇਂ ਜੀ ਪੁਲਿਸ ਨੇ ਅਗਰ ਕਾਰਵਾਈ ਕੀਤੀ ਹੁੰਦੀ ਸਾਡਾ ਬੰਦਾ ਮਰਦਾ ਹੀ ਨਹੀਂ ਸੀ, ਕਿਉਂਕਿ ਘੰਟਾ ਡੂਢ ਘੰਟਾ ਤਾਂ ਸਾਡਾ ਬੰਦਾ ਜੀ ਉੱਥੇ ਪਿਆ ਰਿਹਾ ਫੁੱਟਪਾਥ ਤੇ। ਪੁਲਿਸ ਪ੍ਰਸ਼ਾਸਨ ਨੇ ਖੁਦ ਨੇ ਸਾਨੂੰ ਫੋਟੋਆਂ ਦਿਖਾਈਆਂ, SHO ਸਾਹਿਬ ਕੋਲੇ ਵੀਡੀਓ ਹੈਗੀਆਂ ਵੀ ਆਹ ਦੇਖੋ ਤੁਹਾਡਾ ਬੰਦਾ ਪਿਆ ਇੱਥੇ। ਜਦੋਂ ਬੰਦੇ ਦੇ ਸੱਟਾਂ ਵੱਜੀਆਂ ਸੀ ਤਾਂ ਹੀ ਪਿਆ ਸੀ, ਜੇ ਕਿਤੇ ਉਦੋਂ ਹੀ ਇਹਨੂੰ ਚੱਕ ਕੇ ਲੈ ਜਾਂਦੇ ਤਾਂ ਮੇਰਾ ਖਿਆਲ ਵੀ ਉਹ ਬਚ ਜਾਣਾ ਸੀ।
ਇੱਕ ਸੜਕ ਸੁਰੱਖਿਆ ਫੋਰਸ ਆ, ਉਹਦੇ ਵਾਸਤੇ ਸਰਕਾਰ ਵੱਲੋਂ ਗੱਡੀਆਂ ਵੀ ਦਿੱਤੀਆਂ ਗਈਆਂ।
ਕੋਈ ਹਾਂ ਦਿੱਤੀਆਂ ਜੀ, ਪਰ ਉਸ ਟਾਈਮ ਤੇ ਸੜਕ ਸੁਰੱਖਿਆ ਪਤਾ ਨਹੀਂ ਕਿੱਥੇ ਸੀ, ਕੋਈ ਆਇਆ ਹੀ ਨਹੀਂਗਾ ਜੀ। ਸ਼ਹਿਰ ਦੇ ਵਿੱਚ ITI ਚੌਂਕ, ਕੋਈ ਰਾਜਸਥਾਨ 'ਚ ਤਾਂ ਹੈ ਨਹੀਂਗਾ, ਬਠਿੰਡਾ ਸ਼ਹਿਰ ਦੇ ਵਿੱਚ ਆ, ਜਿਹਨੂੰ ਫਿਸ਼ ਚੌਂਕ ਕਹਿੰਦੇ ਆ, ਮੱਛੀ ਚੌਂਕ ਕਹਿੰਦੇ ਆ, ਉੱਥੋਂ ਦੀ ਇਹ ਘਟਨਾ ਸਰ।
ਗੁਰਪ੍ਰੀਤ ਸਿੰਘ ਨੰਬਰਦਾਰ, ਫੂਸ ਮੰਡੀ ਪਿੰਡ।
ਕੀ ਕਹਿਣਾ ਚਾਹੋਗੇ ਜਿਹੜਾ ਧਰਨਾ ਦਿੱਤਾ ਜਾ ਰਿਹਾ, ਕੀ ਗੱਲ ਹੈ?
ਮੈਂ ਇਨਸਾਨੀਅਤ ਤੌਰ ਤੇ ਕਹਿਣਾ ਵੀ ਜਿਹੜਾ ਡਰਾਈਵਰ ਨੂੰ, ਰੇਸ਼ਮ ਸਿੰਘ ਨੂੰ ਕੁੱਟ ਕੇ ਮਾਰਿਆ ਗਿਆ ਹੈਗਾ, ਮਾਮੂਲੀ ਗੱਲ ਸੀ, ਐਕਸੀਡੈਂਟ ਹੋਇਆ ਸੀ, ਗੱਡੀ ਠੀਕ ਹੋ ਜਾਣੀ ਸੀ, ਉਹਨਾਂ ਨੇ ਕੁੱਟ ਕੇ ਜਾਣਬੁੱਝ ਕੇ ਮਾਰਿਆ ਹੈਗਾ। ਬਾਕੀ ਪ੍ਰਸ਼ਾਸਨ ਦੀ ਢਿੱਲ ਇਹ ਹੈ ਵੀ ਉਹਨੂੰ ਜੇ ਚੱਕਿਆ ਹੁੰਦਾ ਤੁਰੰਤ ਹੀ 1.5 ਘੰਟੇ ਬਾਅਦ ਚੱਕਿਆ ਹੈਗਾ, ਤੜਫ ਕੇ ਮਰਿਆ ਉਹ, ਤਾਂ ਉਹ ਫਿਰ ਵੀ ਬਚ ਸਕਦਾ ਸੀ ਬੰਦਾ ਉਹ। ਹਾਲਾਂਕਿ ਉਹਦਾ ਕਸੂਰ ਵੀ ਕੋਈ ਨਹੀਂ। ਇੱਕ ਪਾਸੇ ਕਹਿੰਦੇ ਆ ਵੀ ਉਹਨੂੰ ਅਟੈਕ ਹੋ ਗਿਆ, ਰਿਪੋਰਟ ਵਾਲੇ ਪੋਸਟਮਾਰਟਮ ਦੇ 8 ਦਿਨ ਆਊਗੀ ਤੇ ਪਹਿਲਾਂ ਹੀ ਉਹ ਰਿਪੋਰਟ ਦਿੱਤੀ ਕਿ ਅਟੈਕ ਹੋ ਗਿਆ। ਜੇ ਅਟੈਕ ਹੋਇਆ ਤਾਂ ਗੱਡੀ ਤੇ ਬ੍ਰੇਕਾਂ ਕਿਹਨੇ ਲਾਈਆਂ, ਗੱਡੀ ਨੂੰ ਰੋਕਿਆ ਕਿਹਨੇ ਸਾਈਡ ਤੇ, ਗੱਡੀ ਨਿਊਟਰਲ ਕਿਹਨੇ ਕਰੀ? ਇਹ ਸਭ ਮਨਘੜਤ ਕਹਾਣੀਆਂ ਵੀ ਲਾਏ ਦੇ ਕੇ 2 ਰੁਪਏ, ਮਤਲਬ ਉਹ ਗਰੀਬ ਆਦਮੀ ਦੀ ਗਰੀਬ ਮਾਰ ਕਰਨ ਤੇ ਹੋਏ ਹੋਏ ਆ ਸਾਰੇ। ਸਾਨੂੰ ਇਨਸਾਫ ਚਾਹੀਦਾ ਹੈ, ਉਹਦੇ ਛੋਟੇ ਛੋਟੇ ਬੱਚੇ ਹੈਗੇ, ਅਸੀਂ ਪੂਰੀ ਜ਼ੋਰਦਾਰ ਇਨਸਾਫ ਮੰਗਦੇ ਹਾਂ ਉਹਦੇ ਵਾਸਤੇ।
ਕੀ ਕਹਿਣਾ ਚਾਹੋਗੇ ਜਿਹੜਾ ਡਰਾਈਵਰ
ਇਹ ਨਾ ਪਰਸੋਂ ਸ਼ਾਮ ਨੂੰ ਇੱਥੇ ਪੁਲ ਤੇ ਇੱਕ ਐਕਸੀਡੈਂਟ ਹੋਇਆ ਸੀ ਕਾਰ ਤੇ ਟਰੱਕ ਦਾ। ਉਹ ਜਿਹੜਾ ਟਰੱਕ ਵਾਲਾ ਡਰਾਈਵਰ ਸੀ, ਉਹ ਬੇਹੋਸ਼ ਹੋ ਗਿਆ ਸੀਗਾ। ਉਸ ਤੋਂ ਬਾਅਦ ਉਹਨੂੰ ਹਸਪੀਟਲ ਲੈ ਗਏ ਸੀ ਚੱਕ ਕੇ। ਉੱਥੇ ਰਾਤ ਨੂੰ 10 ਵਜੇ ਉਹ ਡਰਾਈਵਰ ਦੀ ਮੌਤ ਹੋ ਗਈ ਆ। ਉਹਦੇ ਸੰਬੰਧੀ 174 ਦੀ ਕਾਰਵਾਈ ਉਹਦੇ ਪਰਿਵਾਰ ਦੇ ਬਿਆਨਾਂ ਤੇ ਕੀਤੀ ਆ, ਕਿਉਂਕਿ ਉਹ ਬੰਦਾ ਬੇਹੋਸ਼ ਹੋ ਗਿਆ ਸੀ ਪਹਿਲਾਂ ਤੇ ਬਾਅਦ ਚ ਉਹਦੀ ਕੁਦਰਤੀ ਮੌਤ ਹੋਈ ਆ। ਇਹਨਾਂ ਇਹ ਮੰਗ ਕਰਦੇ ਆ ਵੀ ਸਾਡੇ ਜਿਹੜਾ ਹੈਗਾ ਉਹਨੂੰ ਡਰਾਈਵਰ ਨੂੰ ਕੁੱਟਿਆ ਕਿਸੇ ਨੇ, ਉਹਦੀ ਅਸੀਂ ਪੜਤਾਲ ਕਰ ਰਹੇ ਆ। ਅਗਰ ਕਿਸੇ ਨੇ ਜੇ ਉਹਦੇ ਕੁੱਟਮਾਰ ਕੀਤੀ ਹੋਈ ਤਾਂ ਪਰਚਾ ਦੇ ਦਿਆਂਗੇ।
ਉਹ ਕਹਿੰਦੇ ਇੱਕ ਕਾਰ ਨਾਲ ਲੱਗ ਗਿਆ ਸੀ ਟਰੱਕ ਤੇ ਉਹਨਾਂ ਨੇ ਤਿੰਨ ਬੰਦਿਆਂ ਨੇ ਕੁੱਟਮਾਰ ਕੀਤੀ।
ਨਹੀਂ, ਉਹਦੇ ਤਾਂ ਬੰਦਾ ਹੀ ਇੱਕ ਸੀ ਕਾਰ 'ਚ, ਇੱਕ 80 ਸਾਲ ਦੀ ਮਾਤਾ ਸੀ ਬਜ਼ੁਰਗ, ਜਿਹਨੂੰ ਆਪਦੀ ਮਾਂ ਸੀਗੀ ਉਹਦੀ ਕਾਰ ਵਾਲੇ ਦੀ, ਜਿਹਨੂੰ ਉਹ ਦਵਾਈ ਦਵਾ ਕੇ ਲੈ ਚੱਲਿਆ ਸੀ। ਉਹਦਾ ਕੱਲਾ ਦਾ ਬਜ਼ੁਰਗ ਉਹ ਆਪ ਸੀਗਾ ਤੇ ਉਹ ਬਜ਼ੁਰਗ ਉਹ ਮਾਤਾ ਸੀ ਉਹਦੀ। ਤੇ ਉਹ ਕੁੱਟਮਾਰ ਵਾਲਾ ਤਾਂ ਉੱਥੇ ਐਡਾ ਕੋਈ ਲੱਗਦਾ ਨਹੀਂ, ਪਰ ਅਸੀਂ ਪੜਤਾਲ ਕਰ ਰਹੇ ਹਾਂ, ਫਿਰ ਵੀ ਪੜਤਾਲ ਕਰ ਰਹੇ ਹਾਂ।
ਕਹਿੰਦੇ ਅੰਤਮ ਸੰਸਕਾਰ ਨਹੀਂ ਕੀਤਾ ਜਾਊਗਾ ਜਿੰਨੀ ਦੇਰ ਇਨਸਾਫ ਨਹੀਂ।
ਨਹੀਂ, ਉਹ ਕਰ ਰਹੇ ਆ ਉੱਥੇ, ਉਹ ਕੋਟਕਪੂਰੇ ਦਾ ਰਹਿਣ ਵਾਲਾ, ਉੱਥੇ ਆਪਦੇ ਘਰੋਂ ਕਰ ਰਹੇ ਆ ਸਾਰਾ ਕੁਝ। ਜਦੋਂ ਆ ਗਏ, ਜਿਵੇਂ ਪਰਿਵਾਰ ਕਹੂਗਾ ਕਾਰਵਾਈ ਉਹਦੇ ਵੇਖ ਕੇ ਅਸੀਂ ਪੜਤਾਲ ਕਰ ਰਹੇ ਆ, ਜੋ ਸਾਹਮਣੇ ਆਊਗਾ ਕਰਾਂਗੇ।